ਪਿਆਰੇ ਪੰਜਾਬੀਓ, ਅੱਜ ਗੱਲ ਕਰਾਂਗੇ ਸ਼ੂਗਰ ਦੀ, ਜਿਸ ਨੂੰ ਗਲੂਕੋਸ ਇਨ ਬਲੱਡ ਕਿਹਾ ਜਾਂਦਾ ਹੈ। ਪਿਆਰੇ ਪੰਜਾਬੀਓ, ਟੈਂਪਰੇਚਰ ਵੱਧਦਾ ਹੈ, ਘਟਦਾ ਹੈ, ਉਸ ਦੇ ਲਈ ਡਾਕਟਰ ਗੋਲੀ ਦਿੰਦਾ ਹੈ ਕਿ ਟੈਂਪਰੇਚਰ ਜਿਹੜਾ ਵਾ ਵਿਅਕਤੀ ਦਾ ਠੀਕ ਸਕੇਲ 'ਤੇ ਆ ਜਾਂਦਾ ਹੈ। ਉਸ ਤੋਂ ਬਾਅਦ BP, blood pressure, ਉਹ ਵੱਧਦਾ ਹੈ ਜਾਂ ਘਟਦਾ ਹੈ, ਉਹਨੂੰ ਡਾਕਟਰ ਚੈੱਕ ਕਰਦੇ ਹਨ ਅਤੇ ਉਸ ਤਰ੍ਹਾਂ ਦੀ ਦਵਾਈ ਦਿੰਦੇ ਹਨ ਅਤੇ ਜੋ BP ਦਾ ਸਕੇਲ ਹੈ ਉਹ ਠੀਕ ਅਵਸਥਾ ਦੇ ਵਿੱਚ ਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਸ਼ੂਗਰ ਜੋ ਵੱਧਦਾ ਹੈ ਜਾਂ ਘਟਦਾ ਹੈ, ਉਸ ਦੇ ਲਈ ਡਾਕਟਰ ਸਾਹਿਬ ਕੋਲ ਵੱਖਰੇ ਵੱਖਰੇ ਇਲਾਜ ਹੁੰਦੇ ਹਨ। ਜੇ ਵਾਧਾ ਹੋਵੇ, ਇੰਨਾ ਖਤਰਨਾਕ ਨਹੀਂ ਹੁੰਦਾ ਜਿੰਨਾ ਘਟਦਾ। ਇਸ ਦੇ ਵਿੱਚ ਪੇਸ਼ੈਂਟ ਕੀ ਕਰਦਾ, ਵਧੇ ਹੋਏ ਸ਼ੂਗਰ ਦੇ ਵਿੱਚ ਗੋਲੀ ਲੈ ਕੇ ਖਾ ਲੈਂਦਾ ਕਿ ਲੋੜ ਤੋਂ ਬਹੁਤਾ ਸ਼ੂਗਰ ਜੋ ਘੱਟ ਜਾਂਦਾ, ਜਿਸ ਦੇ ਨਾਲ ਪੇਸ਼ੈਂਟ ਨੂੰ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੁੰਦਾ ਅਤੇ ਉਸ ਦੀ ਅਵਸਥਾ ਜਿਹੜੀ ਵਿਗੜ ਜਾਂਦੀ ਆ। ਉਸ ਹਾਲਤ ਦੇ ਵਿੱਚ ਕਦੇ ਵੀ ਆਪਣੇ ਆਪ ਜਿਹੜੀ ਦਵਾਈ ਆ ਉਹ ਨਾ ਲਓ। ਡਾਕਟਰ ਸਾਹਿਬ ਨਾਲ ਗੱਲ ਕਰਕੇ, ਚੈੱਕ ਕਰਾ ਕੇ। ਆਮ ਤੌਰ 'ਤੇ ਡਾਕਟਰ ਸਾਹਿਬ ਦੁਪਹਿਰ ਦੇ ਖਾਣੇ ਤੋਂ ਬਾਅਦ ਪੱਕੀ ਗੋਲੀ ਖਾਣ ਲਈ ਕਹਿੰਦੇ ਨੇ, ਜੋ ਕਿ ਪੱਕੇ ਤੌਰ 'ਤੇ ਖਾਣੀ ਪੈਂਦੀ ਹੈ, ਅਤੇ ਉਸ ਦੇ ਨਾਲ ਜਿਹੜੀ ਤੁਹਾਡੀ ਗਲੂਕੋਸ ਦੀ ਜੋ ਲੈਵਲ ਹੈ ਬਲੱਡ ਦੇ ਵਿੱਚ, ਉਹ ਨੋਰਮਲ ਰਹਿੰਦਾ ਅਤੇ ਤੁਸੀਂ ਵੀ ਤੰਦਰੁਸਤ ਰਹਿੰਦੇ ਹੋ ਅਤੇ ਸਾਰੇ ਕੰਮ ਕਾਜ ਜਿਹੜੇ ਕਰਦੇ ਰਹਿੰਦੇ ਹੋ। ਜੇ ਘਟਦਾ ਹੋਵੇ ਤਾਂ ਉਹਦੇ ਲਈ ਡਾਕਟਰ ਸਾਹਿਬ ਜੋ ਖੁਰਾਕ ਖਾਣ ਲਈ ਕਹਿੰਦੇ ਨੇ, ਉਹ ਖੁਰਾਕ ਨੂੰ ਅਪਣਾ ਲਓ ਅਤੇ ਉਸ ਤਰੀਕੇ ਨਾਲ ਖੁਰਾਕ ਖਾਓ ਅਤੇ ਤੁਸੀਂ ਠੀਕ ਹੋ ਜਾਂਦੇ ਹੋ। ਇਸ ਨੂੰ ਸਮਝਣਾ ਜ਼ਰੂਰੀ ਹੈ ਕਿ ਤੁਸੀਂ ਇਸ ਨੂੰ ਵਧੇ ਨੂੰ ਘਟਾਓਗੇ, ਘਟਿਆ ਹੋਰ ਖਤਰਨਾਕ ਹੋਵੇਗਾ। ਇਸ ਲਈ ਇਸ ਨੂੰ ਨਾ ਵਧਣ ਦੇਣਾ ਹੈ, ਨਾ ਘਟਣ ਦੇਣਾ ਹੈ, ਇਸ ਨੂੰ ਸਹੀ ਅਵਸਥਾ ਵਿੱਚ ਰੱਖਣਾ ਹੈ। ਉਸ ਦੇ ਲਈ ਤੁਸੀਂ ਨਿਰੰਤਰ ਡਾਕਟਰ ਸਾਹਿਬ ਤੋਂ ਸਲਾਹ ਲੈਂਦੇ ਰਹੋ। ਹੌਲੀ ਹੌਲੀ ਤੁਹਾਨੂੰ ਸਮਝ ਲੱਗ ਜਾਵੇਗੀ ਕਿ ਇਸ ਦੇ ਨਾਲ ਕਿਵੇਂ ਲੜਨਾ ਹੈ।
ਅਤੇ ਇਹ ਆਮ ਤੌਰ 'ਤੇ ਬਹੁਤ ਗਿਣਤੀ ਲੋਕਾਂ ਦੇ ਵਿੱਚ ਫੈਲਿਆ ਹੋਇਆ ਹੈ, ਲੇਕਿਨ ਸਾਰਿਆਂ ਨੂੰ ਸਮਝ ਲੱਗ ਚੁੱਕੀ ਹੈ ਕਿ ਇਸ ਦੇ ਨਾਲ ਕਿਵੇਂ ਨਿਪਟਣਾ ਹੈ। ਇਸ ਦੀ ਸਮਝ ਇਹੀ ਹੈ ਕਿ ਇਸ ਨੂੰ ਵਧਣ ਨਹੀਂ ਦੇਣਾ, ਘਟਣ ਬਿਲਕੁਲ ਨਹੀਂ ਦੇਣਾ ਅਤੇ ਡਾਕਟਰ ਸਾਹਿਬ ਦੀ ਸਲਾਹ ਮੁਤਾਬਕ ਦੁਪਹਿਰ ਦੇ ਖਾਣੇ ਤੋਂ ਬਾਅਦ ਗੋਲੀ ਖਾਣੀ ਹੈ ਜੇ ਵਧਿਆ ਹੋਵੇ। ਅਤੇ ਇਸ ਤਰੀਕੇ ਦੇ ਨਾਲ ਵਧੀਆ ਖੁਰਾਕ, ਕਸਰਤ ਨਿਰੰਤਰ ਕਰਨੀ ਹੈ ਅਤੇ ਤੁਸੀਂ ਦੇਖੋਗੇ ਕਿ ਤੁਸੀਂ ਆਮ ਲੋਕਾਂ ਦੇ ਨਾਲੋਂ ਤਕੜੇ ਹੋਵੋਗੇ, ਤੁਹਾਨੂੰ ਕਦੇ ਵੀ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਪਵੇਗੀ। ਬਹੁਤ ਬਹੁਤ ਧੰਨਵਾਦ।